ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੰਗਰੇਜ਼ੀ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਧਾਰਨ ਵਾਕ Simple sentence. ਮੈਂ ਪੱਤਰ ਲਿਖਦਾ ਹਾਂ। I write a letter. ਉਹ ਹਮੇਸ਼ਾ ਦੇਰ ਨਾਲ ਆਉਂਦਾ ਹੈ। He always comes late. ਉਹ ਫੁੱਟਬਾਲ ਖੇਡਦੇ ਹਨ। They play football. ਉਹ ਹਰ ਸਾਲ ਸ਼ਿਮਲਾ ਜਾਂਦੀ ਹੈ। She goes to Shimla every year. ਤੁਸੀਂ ਹਮੇਸ਼ਾ ਝੂਠ ਬੋਲਦੇ ਹੋ। You always tell a lie. ਮੈਨੂੰ ਸੰਗੀਤ ਚੰਗਾ ਲੱਗਦਾ ਹੈ। I like music. ਉਹ ਪਰਮਾਤਮਾ ਵਿੱਚ ਵਿਸ਼ਵਾਸ ਰੱਖਦੇ ਹਨ। They believe in God. ਉਹ ਮੈਨੂੰ ਪਿਆਰ ਕਰਦੀ ਹੈ। She loves me. ਅਸੀਂ ਗੀਤ ਗਾਉਂਦੇ ਹਾਂ। We sing a song. ਮੈਂ ਉਸ ਨੂੰ ਬਹੁਤ ਪਸੰਦ ਕਰਦਾ ਸੀ। I liked her very much. ਤੁਸੀਂ ਝੂਠ ਬੋਲਿਆ। You told a lie. ਉਸ ਨੇ ਮੈਨੂੰ ਚਾਹ 'ਤੇ ਬੁਲਾਇਆ। He invited me to tea. ਉਹ ਮੇਰੇ ਨਾਲ ਸਕੂਲ ਜਾਵੇਗੀ। She will go to school with me. ਮੈਂ ਤੁਹਾਡੀ ਸ਼ਿਕਾਇਤ ਕਰਾਂਗਾ। I will complain against you. ਕੀ ਉਹ ਫੁੱਟਬਾਲ ਖੇਡ ਚੁੱਕੇ ਹਨ? Have they already played football? ਹੁਣ ਤੱਕ ਭਾਰੀ ਮੀਂਹ ਨਹੀਂ ਪਿਆ ਹੈ। It has not rained heavily till now. ਤੁਸੀਂ ਝੂਠ ਨਹੀਂ ਬੋਲਿਆ ਹੈ। You have not told a lie. ਕੀ ਉਹਨਾਂ ਨੇ ਚਾਹ ਲੈ ਲਈ ਹੈ? Have they taken tea? ਅਸੀਂ ਗੀਤ ਨਹੀਂ ਗਾ ਰਹੇ ਹਾਂ। We are not singing a song.
ਉਹ ਖੂਹ ਵਿੱਚ ਕੁੱਦ ਗਿਆ। He jumped into a well. ਗਰੀਬਾਂ ਦਾ ਮਜ਼ਾਕ ਨਾ ਉਡਾਓ। Don't make fun of the poor. ਮਿਹਨਤ ਸਫਲਤਾ ਦਾ ਰਾਜ਼ ਹੈ। Hard work is key to success. ਉਹ ਨੌਕਰੀ ਦੀ ਭਾਲ ਵਿੱਚ ਹੈ। He is looking for a job. ਹਰ ਇੱਕ ਪ੍ਰਤੀ ਦਿਆਲੂ ਬਣੋ। Be kind to everyone. ਮੇਰਾ ਇਸ ਮਾਮਲੇ ਨਾਲ ਕੋਈ ਸੰਬੰਧ ਨਹੀਂ ਹੈ। I am not involved in this matter. ਤੁਹਾਡੇ ਨਾਲ ਕੀ ਵਾਪਰਿਆ ਹੈ? What has happened to you? ਅਸੀਂ ਹਾਦਸੇ ਨੂੰ ਦੇਖ ਕੇ ਡਰ ਗਏ। We are horrified at the sight of the accident. ਮਜ਼ਦੂਰ ਖੇਤਾਂ ਵਿੱਚ ਕੰਮ ਨਹੀਂ ਕਰ ਰਹੇ ਹੋਣਗੇ। The labourers will not be working in the farm. ਇਹ ਇੱਕ ਪੁਰਾਣਾ ਘਰ ਹੈ। This is an old house. ਉਸਦਾ ਪਿਤਾ ਦਿਆਲੂ ਹੈ। His father is kind. ਇਹ ਪੱਥਰ ਸਖ਼ਤ ਹੈ। This stone is hard. ਬੱਚਾ ਜ਼ਿਆਦਾ ਦੁੱਧ ਨਹੀਂ ਪੀਂਦਾ। The child does not take much milk. ਮੈਂ ਜ਼ਿਆਦਾ ਖਾਣਾ ਖਾਂਦਾ ਹਾਂ। I eat much food. ਤਿੰਨ ਬੱਚੇ ਫੁੱਟਬਾਲ ਖੇਡ ਰਹੇ ਹਨ। Three children are playing football. ਕਈ ਲੜਕੇ ਅਤੇ ਲੜਕੀਆਂ ਉੱਥੇ ਹਨ। Several boys and girls are there.